14 ਸਤੰਬਰ 2009, ਹਰਿਆਣੇ ਦਾ ਇੱਕ ਜ਼ਿਲ੍ਹਾ ਰੋਹਤਕ, ਰੋਹਤਕ ਦੇ ਵਿੱਚ ਇੱਕ ਪਿੰਡ ਪੈਂਦਾ ਕਬੂਲਪੁਰ। ਇੱਕ ਛੋਟਾ ਜਿਹਾ ਪਿੰਡ, ਤੇ ਪਿੰਡ ਆਪਾਂ ਨੂੰ ਪਤਾ ਵੀ ਜ਼ਿਆਦਾਤਰ ਖੇਤੀ ਨਾਲ ਹੀ ਸੰਬੰਧਿਤ ਹੁੰਦੇ ਨੇ। ਇਹ ਵੀ ਇੱਕ ਆਮ ਜਿਹਾ ਪਿੰਡ ਸੀ ਤੇ ਆਮ ਲੋਕ, ਕੁਝ ਗਿਣਤੀ ਦੇ ਲੋਕ ਸੀ ਜਿਹੜੇ ਜੌਬ ਕਰਦੇ ਸੀ, ਕੁਝ ਸਰਕਾਰੀ ਤੇ ਕੁਝ ਪ੍ਰਾਈਵੇਟ। ਇਹ ਦਿਨ ਵੀ 14 ਸਤੰਬਰ 2009 ਇੱਕ ਆਮ ਦਿਨਾਂ ਦੇ ਵਰਗਾ ਦਿਨ ਸੀ। ਲੋਕ ਉਸੇ ਰੂਟੀਨ ਦੇ ਵਿੱਚ ਆਪਣੇ ਕੰਮ ਕਰਦੇ ਹੁੰਦੇ ਨੇ। ਇਸ ਦਿਨ ਤੋਂ ਪਹਿਲਾਂ ਇਹ ਪਿੰਡ ਨੂੰ ਕੋਈ ਬਹੁਤੇ ਲੋਕ ਜਾਣਦੇ ਨਹੀਂ ਸੀ ਤੇ ਇਸ ਤਾਰੀਖ ਤੋਂ ਬਾਅਦ ਇਹ ਪਿੰਡ ਪੂਰੇ ਹਰਿਆਣੇ ਕੀ ਪੂਰੇ ਇੰਡੀਆ ਦੀ ਨਿਗਾਹ ਦੇ ਵਿੱਚ ਆ ਜਾਂਦਾ ਹੈ। ਦਿਨ ਬੀਤਦਾ, ਲੋਕਾਂ ਦੀ ਰੂਟੀਨ ਉਸੇ ਤਰੀਕੇ ਚੱਲਦੀ ਹੈ। ਸ਼ਾਮ ਹੁੰਦੀ ਹੈ, ਰਾਤ ਹੋ ਜਾਂਦੀ ਹੈ। ਇਸੇ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਹੁੰਦਾ ਹੈ ਤਕਦੀਰ ਸਿੰਘ ਡਾਗਰ ਦਾ, ਜਿਹੜੇ ਕਿ ਰਿਟਾਇਰ ਟੀਚਰ ਹੁੰਦੇ ਨੇ। ਆਪਾਂ ਨੂੰ ਪਤਾ ਵੀ ਟੀਚਰਾਂ ਦੀ ਬਹੁਤ ਰਿਸਪੈਕਟ ਕਰਦੇ ਨੇ ਸਾਰੇ, ਬੱਚਿਆਂ ਨੂੰ ਬਹੁਤ ਪਿੰਡ ਦਿਆਂ ਨੂੰ ਪੜ੍ਹਾਇਆ ਸੀ ਉਹਨਾਂ ਨੇ, ਇਸ ਕਰਕੇ ਉਹਨਾਂ ਦੀ ਪਿੰਡ ਦੇ ਵਿੱਚ ਬਹੁਤ ਇੱਜ਼ਤ ਹੁੰਦੀ ਹੈ। ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੀ ਪਤਨੀ ਭੂਰੀ ਦੇਵੀ ਡਾਗਰ, ਇਹਨਾਂ ਦੋਨਾਂ ਦੀ ਉਮਰ 70-70 ਸਾਲ। ਇਹ ਜੋੜੇ ਦੇ ਤਿੰਨ ਬੇਟੇ ਹੁੰਦੇ ਨੇ। ਸੁਰਿੰਦਰ ਸਿੰਘ ਜਿਹਦੀ ਉਮਰ ਹੁੰਦੀ ਹੈ 45 ਸਾਲ, ਇੱਕ ਬੇਟਾ ਹੁੰਦਾ ਭੁਪਿੰਦਰ ਸਿੰਘ ਜਿਹੜਾ ਕਿ ਆਰਮੀ ਦੇ ਵਿੱਚ ਸੀ ਤੇ ਉਸ ਤੋਂ ਛੋਟਾ ਹੁੰਦਾ ਕਰਮਵੀਰ ਸਿੰਘ। ਸੁਰਿੰਦਰ ਸਿੰਘ ਦੀ ਪਤਨੀ ਪਰਿਵਾਰ ਦੇ ਵਿੱਚ ਹੁੰਦੀ ਹੈ ਪ੍ਰਮਿਲਾ ਦੇਵੀ, ਜਿਹਦੀ ਉਮਰ ਹੁੰਦੀ ਹੈ 40 ਸਾਲ, ਸੁਰਿੰਦਰ ਦੀ ਉਮਰ 45 ਸਾਲ। ਜਿਹੜਾ ਭੁਪਿੰਦਰ ਸਿੰਘ ਸੀ, 2 ਕੁ ਸਾਲ ਪਹਿਲਾਂ ਉਹਦੀ ਪਤਨੀ ਦੀ ਮੌਤ ਹੋ ਜਾਂਦੀ ਹੈ ਇਸ ਘਟਨਾ ਤੋਂ। ਤੇ ਕਰਮਵੀਰ ਸਿੰਘ ਤੇ ਉਹਦੇ ਬੱਚੇ, ਭੁਪਿੰਦਰ ਸਿੰਘ ਦੇ ਤਿੰਨ ਬੱਚੇ ਹੁੰਦੇ ਨੇ, ਆਪ ਆਰਮੀ ਦੇ ਵਿੱਚ, ਪਤਨੀ ਦੀ ਮੌਤ ਹੋ ਚੁੱਕੀ ਸੀ। 14 ਸਾਲ ਦੀ ਮੋਨਿਕਾ, 12 ਸਾਲ ਦੀ ਸੋਨਿਕਾ ਤੇ 10 ਸਾਲ ਦਾ ਵਿਸ਼ਾਲ, ਤਿੰਨ ਬੱਚੇ ਰਹਿੰਦੇ ਹੁੰਦੇ ਨੇ ਇੱਥੇ ਇਸੇ ਪਰਿਵਾਰ ਦੇ ਵਿੱਚ। ਤੇ ਵੱਡਾ ਜਿਹੜਾ ਬੇਟਾ ਹੁੰਦਾ ਸੁਰਿੰਦਰ ਸਿੰਘ, ਉਹਦੇ ਦੋ ਬੱਚੇ ਹੁੰਦੇ ਨੇ। 18 ਸਾਲ ਦੀ ਲੜਕੀ ਹੁੰਦੀ ਹੈ ਸੋਨਮ ਤੇ 14 ਕੁ ਸਾਲ ਦਾ ਲੜਕਾ ਹੁੰਦਾ ਅਰਵਿੰਦ। ਸੁਰਿੰਦਰ ਫੋਰੈਸਟ ਦੇ ਵਿੱਚ ਗਾਰਡ ਦੀ ਜੌਬ ਕਰਦੇ ਹੁੰਦੇ ਨੇ। ਭਰਿਆ ਪੂਰਾ ਪਰਿਵਾਰ ਹੁੰਦਾ ਹੈ। ਇਸ ਦਿਨ ਇਹ ਪਰਿਵਾਰ ਰੂਟੀਨ ਦੀ ਤਰ੍ਹਾਂ ਉਸੇ ਤਰ੍ਹਾਂ ਖਾਣਾ ਖਾਂਦੇ ਨੇ, ਆਪਣੇ ਆਪਣੇ ਬਿਸਤਰਿਆਂ ਦੇ ਵਿੱਚ ਸੌਣ ਚਲੇ ਜਾਂਦੇ ਨੇ। ਜਿਹੜੇ ਤਕਦੀਰ ਸਿੰਘ ਡਾਗਰ ਹੁੰਦੇ ਨੇ, ਇਹਨਾਂ ਦੀ ਤਬੀਅਤ ਥੋੜੀ ਖਰਾਬ ਹੁੰਦੀ ਹੈ। ਇਹ ਆਪਣੀ ਰੋਟੀ ਲੈਂਦੇ ਨੇ, ਨੇੜੇ ਹੀ ਡੰਗਰਾਂ ਦਾ ਜਿਹੜਾ ਬਣਿਆ ਹੁੰਦਾ ਜਗ੍ਹਾ, ਉੱਥੇ ਇੱਕ ਕਮਰਾ ਸੀ, ਇਹ ਉੱਥੇ ਸੌਣ ਚਲੇ ਜਾਂਦੇ ਨੇ ਵੀ ਜਦੋਂ ਮੈਨੂੰ ਭੁੱਖ ਲੱਗੇਗੀ ਤੇ ਮੈਂ ਰੋਟੀ ਖਾ ਲਾਂਗਾ। ਤਬੀਅਤ ਖਰਾਬ ਹੋਣ ਕਰਕੇ ਰੋਟੀ ਥੋੜੀ ਘੱਟ ਖਾਂਦੇ ਨੇ। ਰਾਤ ਬੀਤਦੀ ਹੈ, ਦਿਨ ਚੜ੍ਹਦਾ ਹੈ। ਆਮ ਦਿਨਾਂ ਦੇ ਵਾਂਗੂ ਇਹ ਦਿਨ ਸੀ ਹਜੇ ਤੱਕ। ਤਕਦੀਰ ਸਿੰਘ ਡਾਗਰ ਦੀ ਅੱਖ ਜਿਹੜੀ ਹੈ ਉਹ ਬੜੀ ਲੇਟ ਖੁੱਲਦੀ ਹੈ। ਉਹ ਦੇਖਦੇ ਨੇ ਵੀ ਅੱਜ ਨਾ ਤਾਂ ਮੈਨੂੰ ਕਿਸੇ ਨੇ ਉਠਾਇਆ ਤੇ ਨਾ ਕੋਈ ਚਾਹ ਦੇਣ ਆਇਆ। ਅਕਸਰ ਉਹਨਾਂ ਦੀ ਅੱਖ ਜਲਦੀ ਖੁੱਲ ਜਾਂਦੀ ਹੈ, ਪਰ ਉਹ ਸੋਚਦੇ ਨੇ ਆਪਣੇ ਮਨ ਦੇ ਵਿੱਚ ਵੀ ਅੱਜ ਕੀ ਹੋਇਆ ਜਿਹੜੀ ਮੇਰੀ ਅੱਖ ਨਹੀਂ ਖੁੱਲੀ।
ਉੱਥੋਂ ਉੱਠਦੇ ਨੇ, ਉਹ ਦੇਖਦੇ ਨੇ ਵੀ ਅੱਗੇ ਬੱਚੇ ਆ ਜਾਂਦੇ ਨੇ, ਬੱਚੇ ਵੀ ਨਹੀਂ ਆਏ। ਉਹ ਘਰ ਵੱਲ ਜਾਂਦੇ ਨੇ, ਘਰ ਦਾ ਗੇਟ ਖੋਲ੍ਹਦੇ ਨੇ ਤੇ ਜਿਵੇਂ ਘਰ ਦਾ ਗੇਟ ਖੋਲ੍ਹਦੇ ਨੇ, ਉਹ ਦੇਖਦੇ ਨੇ ਉਹਨਾਂ ਦੇ ਘਰ ਦੇ ਵਿਹੜੇ ਦੇ ਵਿੱਚ ਸਾਰਾ ਸਮਾਨ ਜਿਹੜਾ ਉਹ ਖਿਲਰਿਆ ਪਿਆ ਹੁੰਦਾ। ਉਹ ਘਬਰਾ ਜਾਂਦੇ ਨੇ। ਉਹ ਫਟਾਫਟ ਆਪਣੀ ਪਤਨੀ ਦੇ ਕਮਰੇ ਦੇ ਵਿੱਚ ਜਾਂਦੇ ਨੇ, ਉਹਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਜਦੋਂ ਦੇਖਦੇ ਨੇ ਉਸ ਸਮੇਂ ਤੱਕ ਭੂਰੀ ਦੇਵੀ ਦੀ ਮੌਤ ਹੋ ਚੁੱਕੀ ਸੀ। ਉਹਦੇ ਗਲੇ ਦੇ ਉੱਪਰ ਨਿਸ਼ਾਨ ਹੁੰਦੇ ਨੇ। ਹੋਰ ਜ਼ਿਆਦਾ ਘਬਰਾ ਜਾਂਦੇ ਨੇ ਤਕਦੀਰ ਸਿੰਘ। ਫਿਰ ਆਪਣੇ ਬੇਟੇ ਦੇ ਕਮਰੇ ਦੇ ਵਿੱਚ ਜਾਂਦੇ ਨੇ, ਉੱਥੇ ਵੀ ਬੇਟੇ ਤੇ ਨੂੰਹ ਦੀਆਂ ਲਾਸ਼ਾਂ ਪਈਆਂ ਹੁੰਦੀਆਂ ਨੇ। ਘਰ ਦੇ ਵਿੱਚ ਸਾਰੇ ਜਿਹੜੇ ਬੱਚੇ ਸੀ ਉਹਨਾਂ ਦੀਆਂ ਲਾਸ਼ਾਂ, ਪੂਰਾ ਪਰਿਵਾਰ ਜਿਹੜਾ ਸੀ ਉਸ ਸਮੇਂ ਤੱਕ ਉਹਨਾਂ ਦੀ ਮੌਤ ਹੋ ਚੁੱਕੀ ਸੀ। ਤਕਦੀਰ ਸਿੰਘ ਦੀਆਂ ਚੀਕਾਂ ਨਿਕਲ ਜਾਂਦੀਆਂ ਨੇ। ਇੱਕ 70 ਸਾਲ ਦਾ ਬਜ਼ੁਰਗ ਬੰਦਾ ਜਿਹਦੀਆਂ ਅੱਖਾਂ ਦੇ ਸਾਹਮਣੇ ਸਾਰਾ ਪਰਿਵਾਰ ਮਰਿਆ ਪਿਆ ਹੋਵੇ, ਜਿਹੜਾ ਰਾਤ ਉਹਨਾਂ ਦੇ ਸਾਹਮਣੇ ਖਾਣਾ ਖਾਧਾ ਤੇ ਰਾਤ ਸੁੱਤਾ ਹੋਵੇ। ਚੀਕਾਂ ਸੁਣ ਕੇ ਹੁਣ ਪਿੰਡ ਸੀ, ਪਿੰਡ ਦੇ ਲੋਕ ਫਟਾਫਟ ਇਕੱਠੇ ਹੁੰਦੇ ਨੇ, ਸਾਰੇ ਹੈਰਾਨ ਰਹਿ ਜਾਂਦੇ ਨੇ। ਕਿਸੇ ਵੱਲੋਂ ਪੁਲਿਸ ਨੂੰ ਫੋਨ ਕੀਤਾ ਜਾਂਦਾ। ਜਦੋਂ ਪੁਲਿਸ ਨੂੰ ਇਹ ਪਤਾ ਲੱਗਦਾ ਵੀ ਇੱਕੋ ਪਰਿਵਾਰ ਦੇ 7 ਜੀਆਂ ਦੀ ਮੌਤ ਹੋਈ ਹੈ ਤਾਂ ਵੱਡੇ ਅਧਿਕਾਰੀਆਂ ਤੱਕ ਇਹ ਗੱਲ ਪਹੁੰਚਦੀ ਹੈ। ਵੱਡੇ ਵੱਡੇ ਅਧਿਕਾਰੀ ਉਸ ਪਿੰਡ ਦੇ ਵਿੱਚ, ਜਿਹੜਾ ਕਬੂਲਪੁਰ ਕਿਸੇ ਨੂੰ ਯਾਦ ਖਿਆਲ ਵੀ ਨਹੀਂ ਸੀ, ਹੁਣ ਇੱਕਦਮ ਹਾਈਲਾਈਟ ਹੋ ਜਾਂਦਾ। ਵੱਡੇ ਵੱਡੇ ਪੁਲਿਸ ਦੇ ਅਧਿਕਾਰੀ ਉਸ ਪਿੰਡ ਦੇ ਵਿੱਚ ਪਹੁੰਚਦੇ ਨੇ। ਜਦੋਂ ਘਰ ਦੇ ਵਿੱਚ ਦਾਖਲ ਹੁੰਦੇ ਨੇ ਤੇ ਜਗ੍ਹਾ ਜਗ੍ਹਾ ਤੇ ਲਾਸ਼ਾਂ ਪਈਆਂ ਹੁੰਦੀਆਂ ਨੇ। ਲਾਸ਼ਾਂ ਨੂੰ ਕਬਜ਼ੇ 'ਚ ਲਿਆ ਜਾਂਦਾ ਹੈ, ਪੁਲਿਸ ਦੀ ਇਨਵੈਸਟੀਗੇਸ਼ਨ ਚੱਲਦੀ ਹੈ। ਸਭ ਤੋਂ ਪਹਿਲਾਂ ਤਾਂ ਉਹ ਦੇਖਦੇ ਨੇ ਵੀ ਜਿਹੜਾ ਬਜ਼ੁਰਗ ਹੁੰਦੇ ਨੇ 70 ਸਾਲ ਦੇ ਤਕਦੀਰ ਸਿੰਘ ਡਾਗਰ, ਉਹਨਾਂ ਦੀ ਤਬੀਅਤ ਖਰਾਬ ਹੋ ਜਾਂਦੀ, ਕਿਉਂਕਿ ਪਰਿਵਾਰ ਇੱਕ ਤਰੀਕੇ ਨਾਲ ਜਦੋਂ ਸਾਰਿਆਂ ਇਸ ਹਾਲਾਤ ਦੇ ਵਿੱਚ ਹੋਵੇ ਤਾਂ ਸੋਚੋ ਇੱਕ ਬਜ਼ੁਰਗ ਬੰਦੇ ਦੀ ਕੀ ਹਾਲਤ ਹੋਏਗੀ। ਉਹਨਾਂ ਨੂੰ ਸੰਭਾਲਿਆ ਜਾਂਦਾ, ਸਮਾਨ ਖਿਲਰਿਆ ਪਿਆ ਹੁੰਦਾ, ਘਰ ਦੇ ਵਿੱਚੋਂ ਕੀਮਤੀ ਸਮਾਨ ਵੀ ਗਾਇਬ ਹੁੰਦਾ। ਹੁਣ ਦੇਖਣ ਤੇ ਲੱਗਦਾ ਸੀ ਵੀ ਇਹ ਲੁੱਟ ਖਸੁੱਟ ਤੇ ਚੋਰੀ ਦਾ ਮਾਮਲਾ ਹੈ, ਪਰ ਪੁਲਿਸ ਇਹ ਸੋਚਦੀ ਹੈ ਵੀ ਜੇ ਲੁੱਟ ਆਏ, ਚੋਰੀ ਕਰਨ ਆਏ ਤਾਂ ਸਾਰਿਆਂ ਦਾ ਕਤਲ ਕਿਉਂ ਕੀਤਾ, ਛੋਟੇ ਛੋਟੇ ਬੱਚਿਆਂ ਨੂੰ ਵੀ ਨਹੀਂ ਬਖਸ਼ਿਆ ਗਿਆ। ਫਿਰ ਜਦੋਂ ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਉਹਨਾਂ ਨੂੰ ਇਹ ਲੱਗਦਾ ਹੈ ਵੀ ਕੋਈ ਵੀ ਘਰ ਦੇ ਵਿੱਚ ਫੋਰਸਫੁਲ ਐਂਟਰੀ ਨਹੀਂ, ਇਹ ਜੋ ਕੁਝ ਹੋਇਆ ਘਰ ਦੇ ਵਿੱਚੋਂ ਕਿਸੇ ਨਾ ਕਿਸੇ ਨੇ ਉਹਨਾਂ ਦੀ ਮਦਦ ਕੀਤੀ ਹੈ, ਪਰ ਘਰ ਦੇ ਜਿਹੜੇ ਸਾਰੇ ਜੀ ਹੁੰਦੇ ਨੇ ਉਹਨਾਂ ਦੀ ਮੌਤ ਹੋ ਚੁੱਕੀ ਸੀ। ਦੂਜਾ ਫਿਰ ਹੋ ਸਕਦਾ ਸੀ ਵੀ ਹੁਣ ਗੱਲਾਂ ਚੱਲਦੀਆਂ ਨੇ ਵੀ ਦੁਸ਼ਮਣੀ ਦੇ ਕਾਰਨ ਜਾਂ ਕੋਈ ਜਾਦੂ ਟੋਣਾ ਟੋਟਕਾ ਦੇ ਕਾਰਨ ਕਿਸੇ ਨੇ ਸਾਰਾ ਕੁਝ ਕੀਤਾ ਹੋਵੇ, ਬਲੀ ਵਗੈਰਾ ਦਾ ਲੋਕਾਂ ਦੇ ਦਿਮਾਗ ਦੇ ਵਿੱਚ ਆਉਂਦਾ, ਜਾਂ ਇਹਨਾਂ ਨੇ ਆਪ ਹੀ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੋਵੇ। ਪਰ ਜਿਸ ਤਰੀਕੇ ਨਾਲ ਉਹ ਪਏ ਹੁੰਦੇ ਨੇ ਉਸ ਤਰੀਕੇ ਨਾਲ ਨਹੀਂ ਸੀ ਲੱਗਦਾ ਵੀ ਕੋਈ ਆਪਣੇ ਆਪ ਨੂੰ ਇਸ ਤਰੀਕੇ ਨਾਲ ਖਤਮ ਕਰ ਸਕਦਾ। ਫਿਰ ਵਿੱਚੋਂ ਕਿਸੇ ਨੂੰ ਖਿਆਲ ਆਉਂਦਾ ਵੀ ਜਿਹੜੇ ਸੁਰਿੰਦਰ ਸਿੰਘ ਨੇ ਉਹਨਾਂ ਦੀ ਬੇਟੀ ਜਿਹੜੀ 18 ਸਾਲ ਦੀ ਸੋਨਮ, ਉਹ ਕਿਤੇ ਨਜ਼ਰ ਨਹੀਂ ਆਈ। ਪੁਲਿਸ ਜਦੋਂ ਘਰ ਦੀ ਤਲਾਸ਼ੀ ਲੈਂਦੀ ਹੈ ਤਾਂ ਬਾਥਰੂਮ ਦੇ ਵਿੱਚ ਜਿਹੜੀ ਸੋਨਮ ਹੁੰਦੀ ਉਹਦੇ ਕੱਪੜੇ ਪਾਟੇ ਪਏ ਹੁੰਦੇ ਨੇ, ਉਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੁੰਦੀ ਹੈ, ਪਰ ਉਹਦੇ ਸਾਹ ਚੱਲਦੇ ਹੁੰਦੇ ਨੇ। ਪੁਲਿਸ ਫਟਾਫਟ ਸੋਨਮ ਨੂੰ ਤੇ ਉਹਦੇ ਦਾਦੇ ਤਕਦੀਰ ਸਿੰਘ ਨੂੰ ਹਸਪੀਟਲ ਪਹੁੰਚਾਉਂਦੇ ਨੇ। ਉਹਨਾਂ ਦਾ ਉੱਥੇ ਇਲਾਜ ਚੱਲਦਾ ਕਿਉਂਕਿ ਤਕਦੀਰ ਸਿੰਘ ਦੀ ਵੀ ਹਾਲਾਤ ਬਹੁਤ ਜ਼ਿਆਦਾ ਖਰਾਬ ਹੁੰਦੇ ਨੇ।
ਲਾਸ਼ਾਂ ਨੂੰ ਕਬਜ਼ੇ 'ਚ ਲਿਆ ਜਾਂਦਾ ਹੈ, ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ। ਇਹ ਗੱਲ ਅੱਗ ਵਾਂਗੂ ਫੈਲਦੀ ਹੈ ਪੂਰੇ ਹਰਿਆਣੇ ਦੇ ਵਿੱਚ। ਹੁਣ ਘਰ ਦੇ ਵਿੱਚ 7 ਕਤਲ ਤੇ ਕੋਈ ਸੁਰਾਖ ਨਹੀਂ ਹੁੰਦਾ ਪੁਲਿਸ ਕੋਲ, ਕੁਝ ਪਤਾ ਨਹੀਂ ਹੁੰਦਾ ਵੀ ਇਹ ਹੋਇਆ ਕਿਉਂ ਹੈ। ਪਹਿਲਾਂ ਹੀ ਪੁਲਿਸ ਦੇਖ ਚੁੱਕੀ ਸੀ ਵੀ ਕੋਈ ਵੀ ਫੋਰਸਫੁਲ ਐਂਟਰੀ ਘਰ ਦੇ ਵਿੱਚ ਨਹੀਂ, ਤੇ ਜੇ ਘਰ ਦੇ ਕਿਸੇ ਜੀ ਨੇ ਇਹਨਾਂ ਦਾ ਸਾਥ ਦਿੱਤਾ ਤਾਂ ਉਹ ਸਾਥ ਦੇਣ ਵਾਲਾ ਕੌਣ ਸੀ? ਜਿਹੜੇ ਦਾਦਾ ਸੀ ਉਹ ਬਾਹਰ ਸੁੱਤੇ ਪਏ ਹੁੰਦੇ ਨੇ, ਜਿਹੜੀ ਸੋਨਮ ਹੁੰਦੀ ਹੈ ਉਹ ਵੀ ਇਸ ਹਾਲਾਤ ਦੇ ਵਿੱਚ ਹੁੰਦੀ ਹੈ ਵੀ ਉਹਦੀ ਵੀ ਮੌਤ ਹੋ ਸਕਦੀ ਸੀ। ਫਿਰ ਜਦੋਂ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਪਤਾ ਲੱਗਦਾ ਵੀ ਇਹਨਾਂ ਦਾ ਜਿਹੜਾ ਛੋਟਾ ਬੇਟਾ ਕਰਮਵੀਰ, ਉਹ ਅੱਡ ਰਹਿੰਦਾ ਤੇ ਇਹਨਾਂ ਦਾ ਪ੍ਰਾਪਰਟੀ ਨੂੰ ਲੈ ਕੇ ਝਗੜਾ ਚੱਲਦਾ ਸੀ। ਹੋ ਸਕਦਾ ਵੀ ਇਹ ਸਾਰਾ ਕੁਝ ਕਰਮਵੀਰ ਨੇ ਕੀਤਾ ਹੋਵੇ। ਕਰਮਵੀਰ ਨੂੰ ਵੀ ਪੁੱਛਗਿੱਛ ਲਈ ਬੁਲਾਇਆ ਜਾਂਦਾ ਹੈ ਤੇ ਪੁਲਿਸ ਫਿਰ ਜਦੋਂ ਘਰ ਦੀ ਹੋਰ ਤਲਾਸ਼ੀ ਲੈਂਦੀ ਹੈ, ਉੱਪਰ ਵਾਲੇ ਕਮਰੇ ਦੇ ਵਿੱਚ ਪੁਲਿਸ ਨੂੰ ਦੋ ਸ਼ਖਸ ਮਿਲਦੇ ਨੇ ਬੇਹੋਸ਼ੀ ਦੀ ਹਾਲਤ ਦੇ ਵਿੱਚ। ਜਦੋਂ ਉਹਨਾਂ ਨੂੰ ਉਠਾਇਆ ਜਾਂਦਾ, ਉਹਨਾਂ ਤੋਂ ਪੁੱਛਗਿੱਛ ਹੁੰਦੀ ਹੈ ਤਾਂ ਉਹਨਾਂ ਦਾ ਕਹਿਣਾ ਸੀ ਵੀ ਅਸੀਂ ਇਲੈਕਟ੍ਰੀਸ਼ੀਅਨ ਆ, ਕੰਮ ਕਰਨ ਇੱਥੇ ਆਏ ਸੀ ਤੇ ਘਰ ਦੇ ਮੈਂਬਰ ਨੇ ਸਾਨੂੰ ਕਿਹਾ ਵੀ ਤੁਸੀਂ ਇੱਥੇ ਹੀ ਸੌਂ ਜਾਓ, ਰਾਤ ਜ਼ਿਆਦਾ ਹੋ ਗਈ ਹੈ। ਅਸੀਂ ਖਾਣਾ ਖਾਧਾ ਤੇ ਸੌਂ ਗਏ, ਉਸ ਤੋਂ ਬਾਅਦ ਸਾਨੂੰ ਕੋਈ ਹੋਸ਼ ਨਹੀਂ। ਪੁਲਿਸ ਦੇ ਹੁਣ ਦਿਮਾਗ ਦੇ ਵਿੱਚ ਇੱਕ ਗੱਲ ਆਈ ਵੀ ਜਿਹੜਾ ਘਰ ਦੇ ਵਿੱਚ ਕੋਈ ਵੀ ਫੋਰਸਫੁਲ ਐਂਟਰੀ ਨਹੀਂ ਮਿਲੀ, ਇਹੀ ਦੋ ਸ਼ਖਸ ਨੇ, ਇਹਨਾਂ ਨੇ ਆਪਣੇ ਸਾਥੀਆਂ ਨੂੰ ਘਰ ਦੇ ਵਿੱਚ ਐਂਟਰੀ ਦਿੱਤੀ ਤੇ ਸਾਰਾ ਕੁਝ ਕਰਨ ਤੋਂ ਬਾਅਦ ਉਹ ਕੀਮਤੀ ਸਮਾਨ ਲੈ ਕੇ ਚਲੇ ਗਏ। ਪਰ ਪੁਲਿਸ ਦੇ ਦਿਮਾਗ ਦੇ ਵਿੱਚ ਫਿਰ ਇਹ ਵੀ ਆਉਂਦਾ ਵੀ ਜੇ ਇਹਨਾਂ ਨੇ ਘਰ ਦੇ ਵਿੱਚ ਕਿਸੇ ਨੂੰ ਐਂਟਰੀ ਦਿੱਤੀ, ਫਿਰ ਇਹ ਕਿਉਂ ਨਹੀਂ ਗਏ? ਦੂਜਾ ਸਵਾਲ ਪੁਲਿਸ ਦੇ ਦਿਮਾਗ ਦੇ ਵਿੱਚ ਇਹ ਸੀ ਵੀ ਹੋ ਸਕਦਾ ਪੁਲਿਸ ਨੂੰ ਗੁੰਮਰਾਹ ਕਰਨ ਦੇ ਲਈ ਉਹਨਾਂ ਨੂੰ ਵੀ ਪੁੱਛਗਿੱਛ ਲਈ ਕਰਮਵੀਰ ਨੂੰ ਤੇ ਪੁਲਿਸ ਦੀ ਰਡਾਰ ਦੇ ਵਿੱਚ ਉਹਨਾਂ ਦਾ ਜਿਹੜਾ ਘਰ ਦਾ ਮਾਲਕ ਸੀ ਤਕਦੀਰ ਸਿੰਘ ਡਾਗਰ, ਉਹ ਵੀ ਹੁੰਦਾ। ਫਿਰ ਇਹਨਾਂ ਤੋਂ ਪੁੱਛਗਿੱਛ ਚੱਲਦੀ ਹੈ। ਜਦੋਂ ਲੰਬੀ ਪੁੱਛਗਿੱਛ ਚੱਲਦੀ ਹੈ ਤਾਂ ਕਰਮਵੀਰ ਦਾ ਰੋਲ ਇਹਦੇ ਵਿੱਚ ਕਿਤੇ ਵੀ ਸਾਬਤ ਨਹੀਂ ਹੁੰਦਾ, ਉਹ ਦੋ ਜਣਿਆਂ ਦਾ ਵੀ ਰੋਲ ਇਹਦੇ ਵਿੱਚ ਸਾਬਤ ਨਹੀਂ ਹੁੰਦਾ ਤੇ ਤਕਦੀਰ ਸਿੰਘ ਡਾਗਰ ਦਾ ਵੀ ਇਹਦੇ ਵਿੱਚ ਕੋਈ ਵੀ ਰੋਲ ਸਾਬਤ ਨਹੀਂ ਹੁੰਦਾ। ਹੁਣ ਪੁਲਿਸ ਦੇ ਉੱਤੇ ਪ੍ਰੈਸ਼ਰ ਹੁੰਦਾ ਕਿਉਂਕਿ ਉਸ ਸਮੇਂ ਦੇ ਹਰਿਆਣੇ ਦੇ ਮੁੱਖ ਮੰਤਰੀ ਜਿਹੜੇ ਹੁੰਦੇ ਨੇ ਉਹ ਵੀ ਹਸਪੀਟਲ ਦੇ ਵਿੱਚ ਸੋਨਮ ਨੂੰ ਮਿਲਣ ਆਉਂਦੇ ਨੇ ਵੀ ਇਹਦੇ ਨਾਲ ਬਹੁਤ ਜ਼ਿਆਦਾ ਮਾੜਾ ਹੋਇਆ, ਪੂਰੇ ਪਰਿਵਾਰ ਦਾ ਹੀ ਕਤਲ ਕਰ ਦਿੱਤਾ ਗਿਆ ਕਿਸੇ ਵੱਲੋਂ। ਹੁਣ ਜਦੋਂ ਇੱਕ ਸੀਐਮ ਹਸਪਤਾਲ ਦੇ ਵਿੱਚ ਆ ਕੇ ਪਤਾ ਲੈਂਦਾ ਤਾਂ ਪੁਲਿਸ ਦੇ ਉੱਤੇ ਪ੍ਰੈਸ਼ਰ ਹੋਰ ਜ਼ਿਆਦਾ ਵੱਧ ਜਾਂਦਾ ਹੈ, ਕੇਸ ਬਹੁਤ ਜ਼ਿਆਦਾ ਹਾਈਲਾਈਟ ਹੋ ਜਾਂਦਾ। ਸ਼ਾਇਦ ਕਬੂਲਪੁਰ ਦਾ ਕਿਸੇ ਨੂੰ ਪਤਾ ਵੀ ਨਹੀਂ ਸੀ ਲੱਗਣਾ, ਪਰ ਹੁਣ ਕਬੂਲਪੁਰ ਜਿਹੜਾ ਹੁੰਦਾ ਉਹ ਨਿਊਜ਼ ਚੈਨਲਾਂ ਦੇ ਉੱਤੇ ਪੂਰਾ ਚੱਲਦਾ ਹੁੰਦਾ ਉਹਦਾ ਵੀ ਕਬੂਲਪੁਰ ਦੇ ਵਿੱਚ ਐਸੀ ਤਰਾਸਦੀ ਹੋਈ ਹੈ। ਹੁਣ ਕੁੱਲ ਮਿਲਾ ਕੇ ਬਚਦੀ ਸੀ ਘਰ ਦੀ ਇੱਕ ਮੈਂਬਰ ਜਿਹੜੀ ਜਿਉਂਦੀ ਮਿਲੀ ਸੀ। ਪੁਲਿਸ ਨੂੰ ਇਸ ਵੀ ਹੋ ਸਕਦਾ ਇਹਨੂੰ ਪਤਾ ਹੋਵੇ। ਜਦੋਂ ਹੋਸ਼ ਦੇ ਵਿੱਚ ਆਉਂਦੀ ਹੈ ਤਾਂ ਉਹ ਤੋਂ ਪੁੱਛਗਿੱਛ ਹੁੰਦੀ ਹੈ ਤਾਂ ਉਹਦਾ ਕਹਿਣਾ ਸੀ ਵੀ ਮੈਂ ਰਾਤ ਨੂੰ ਖਾਣਾ ਖਾਧਾ ਤੇ ਮੈਂ ਸੌਂ ਗਈ, ਉਸ ਤੋਂ ਬਾਅਦ ਮੈਨੂੰ ਕੁਝ ਵੀ ਪਤਾ ਨਹੀਂ। ਜਦੋਂ ਪੁਲਿਸ ਤੋਂ ਦੁਬਾਰਾ ਦੁਬਾਰਾ ਪੁੱਛਦੀ ਹੈ, ਕਦੇ ਉਹਦਾ ਕਹਿਣਾ ਸੀ ਵੀ ਸਾਡੇ ਘਰ ਕੁਝ ਲੋਕ ਆਏ, ਕਦੇ ਉਹਦਾ ਕੁਝ ਕਹਿਣਾ ਸੀ। ਉਹ ਇੰਨੇ ਚਿਰ ਨੂੰ ਜਿਹੜਾ ਪਰਿਵਾਰ ਸੀ ਉਹਨਾਂ ਦੀ ਪੋਸਟਮਾਰਟਮ ਹੁੰਦਾ, ਪੋਸਟਮਾਰਟਮ ਦੇ ਵਿੱਚ ਪਤਾ ਲੱਗਦਾ ਵੀ ਇਹਨਾਂ ਨੂੰ ਕੋਈ ਦਵਾਈ ਦਿੱਤੀ ਗਈ ਸੀ ਜਿਹਦੇ ਕਾਰਨ ਇਹ ਬੇਹੋਸ਼ ਹੋ ਜਾਂਦੇ।
ਪਰ ਦੂਜੇ ਪਾਸੇ ਉਹੀ ਦਵਾਈ ਜਿਹੜੀ ਸੀ ਪਰਿਵਾਰ ਦੇ ਅੰਦਰ ਬਹੁਤ ਵੱਡੀ ਮਾਤਰਾ ਦੇ ਵਿੱਚ ਪਾਈ ਜਾਂਦੀ ਹੈ ਤੇ ਸੋਨਮ ਦੇ ਵਿੱਚ ਬਹੁਤ ਘੱਟ ਮਾਤਰਾ ਦੇ ਵਿੱਚ। ਸੋਨਮ ਤੋਂ ਜਦੋਂ ਪੁੱਛਿਆ ਜਾਂਦਾ ਹੈ ਵੀ ਸਾਰਿਆਂ ਨੂੰ ਉਹ ਮਾਰ ਕੇ ਗਏ ਤੇ ਤੈਨੂੰ ਕਿਉਂ ਛੱਡ ਕੇ ਗਏ, ਇਹਦਾ ਵੀ ਉਹਦੇ ਕੋਲ ਕੋਈ ਜਵਾਬ ਨਹੀਂ ਹੁੰਦਾ। ਫਿਰ ਉਹ ਤੋਂ ਇਹ ਵੀ ਪੁੱਛਿਆ ਜਾਂਦਾ ਵੀ ਸਾਰਾ ਪਰਿਵਾਰ ਠੀਕ ਸਹੀ ਸਲਾਮਤ ਪਿਆ, ਆਪਣੇ ਜਿੱਥੇ ਪਏ ਸੀ ਉੱਥੇ ਹੀ ਉਹਨਾਂ ਨੂੰ ਮਾਰਿਆ ਗਿਆ, ਤੇਰੇ ਕੱਪੜੇ ਕਿਹਨੇ ਪਾੜੇ, ਇਸ ਗੱਲ ਦਾ ਵੀ ਜਵਾਬ ਨਹੀਂ ਹੁੰਦਾ। ਫਿਰ ਤੈਨੂੰ ਬਾਥਰੂਮ 'ਚ ਕੌਣ ਲੈ ਕੇ ਆਇਆ, ਇਸ ਗੱਲ ਦਾ ਵੀ ਉਹਦੇ ਕੋਲ ਕੋਈ ਜਵਾਬ ਨਹੀਂ ਹੁੰਦਾ। ਹੁਣ ਪੁਲਿਸ ਦੀ ਰਡਾਰ ਤੇ ਆ ਜਾਂਦੀ ਹੈ ਸੋਨਮ। ਹੁਣ ਸੋਨਮ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ, ਪਰ ਪੁਲਿਸ ਉੱਤੇ ਜ਼ਿਆਦਾ ਦਬਾਅ ਵੀ ਨਹੀਂ ਸੀ ਪਾ ਸਕਦੀ ਕਿਉਂਕਿ 7 ਕਤਲ ਹੋਏ ਸੀ, ਉਹਦੇ ਮਾਂ ਪਿਓ, ਭੈਣ ਭਰਾ, ਚਾਚੇ ਦੇ ਬੱਚੇ ਸਾਰੇ ਹੀ ਮਾਰੇ ਗਏ ਸੀ, ਦਾਦੀ ਮਾਰੀ ਗਈ ਸੀ ਇਸ ਕਾਂਡ ਦੇ ਵਿੱਚ। ਪੁਲਿਸ ਫਿਰ ਸੋਨਮ ਦੇ ਘਰ ਦੀ ਤਲਾਸ਼ੀ ਲੈਣ ਪਹੁੰਚਦੀ ਹੈ ਤੇ ਸੋਨਮ ਦੇ ਕਮਰੇ ਦੀ ਤਲਾਸ਼ੀ ਲਈ ਜਾਂਦੀ ਹੈ। ਉੱਥੇ ਪੁਲਿਸ ਨੂੰ ਇੱਕ ਸਿਮ ਕਾਰਡ ਮਿਲਦਾ। ਉਹ ਸਿਮ ਕਾਰਡ ਦਾ ਜਦੋਂ ਡਿਟੇਲ ਕਢਾਈ ਜਾਂਦੀ ਹੈ ਤਾਂ ਪਤਾ ਲੱਗਦਾ ਵੀ ਉਹ ਕਿਸੇ ਰਾਕੇਸ਼ ਨਾਮ ਤੇ ਰਜਿਸਟਰਡ ਹੁੰਦੀ ਹੈ। ਜਦੋਂ ਰਾਕੇਸ਼ ਬਾਰੇ ਪੁੱਛਿਆ ਜਾਂਦਾ ਤਾਂ ਘਰ ਦੇ ਕਿਸੇ ਵੀ ਕਿਸੇ ਪਿੰਡ ਦੇ ਮੈਂਬਰ ਨੂੰ ਨਹੀਂ ਪਤਾ ਹੁੰਦਾ ਵੀ ਇਹ ਰਾਕੇਸ਼ ਕੌਣ ਹੈ ਤੇ ਕਿੱਥੇ ਦਾ ਰਹਿਣ ਵਾਲਾ ਹੈ। ਫਿਰ ਜਿੱਥੋਂ ਸਿਮ ਲਈ ਗਈ ਸੀ ਉੱਥੋਂ ਜਦੋਂ ਉਹਦੇ ਪ੍ਰੂਫ ਕਢਾਏ ਜਾਂਦੇ ਨੇ ਤੇ ਜਿਹੜੀ ਉੱਥੇ ਫੋਟੋ ਹੁੰਦੀ ਹੈ ਉਹ ਫੋਟੋ ਸਾਰੇ ਹੀ ਪਹਿਚਾਣ ਲੈਂਦੇ ਨੇ। ਉਹ ਫੋਟੋ ਇਹਨਾਂ ਦੀ ਗਵਾਂਢ ਦੇ ਵਿੱਚ ਰਹਿਣ ਵਾਲਾ ਨਵੀਨ ਡਾਗਰ ਉਰਫ ਮੋਨੂ ਦੀ ਹੁੰਦੀ ਹੈ। ਹੁਣ ਪੁਲਿਸ ਦੇ ਕੋਲ ਇੱਕ ਕਲੂ ਮਿਲਿਆ ਸੀ, ਜਿਹੜਾ ਇਹਨਾਂ ਦੇ ਗਵਾਂਢ ਦੇ ਵਿੱਚ ਰਹਿਣ ਵਾਲਾ ਲੜਕਾ ਸੀ, ਉਹਦੇ ਨਾਮ ਤੇ ਸਿਮ ਕਾਰਡ ਹੁੰਦਾ ਜਿਹੜਾ ਲੜਕੀ ਦੇ ਕੋਲੋਂ ਮਿਲਦਾ। ਲੜਕੀ ਤੇ ਸਖਤੀ ਜਿਹੜੀ ਪੁਲਿਸ ਨੇ ਕੀਤੀ ਸੀ ਇਹ ਵੀ ਵੈਸੇ ਨਹੀਂ ਕੀਤੀ, ਤਕਦੀਰ ਸਿੰਘ ਡਾਗਰ ਨੇ ਖੁਦ ਵੱਡੇ ਅਫਸਰਾਂ ਨੂੰ ਮਿਲ ਕੇ ਕਿਹਾ ਸੀ ਵੀ ਸਾਰਿਆਂ ਤੇ ਨਿਗਾਹ ਰੱਖੀ ਜਾਏ, ਖਾਸ ਕਰ ਸੋਨਮ ਤੇ, ਉਹ ਤੋਂ ਵੀ ਚੰਗੀ ਤਰੀਕੇ ਦੇ ਨਾਲ ਪੁੱਛਗਿੱਛ ਕੀਤੀ ਜਾਏ। ਜਦੋਂ ਨਵੀਨ ਦੇ ਘਰ ਪਹੁੰਚਦੀ ਹੈ ਪੁਲਿਸ ਤਾਂ ਨਵੀਨ ਘਰੋਂ ਗਾਇਬ ਹੁੰਦਾ। ਫਿਰ ਪੁਲਿਸ ਜਦੋਂ ਸਖਤੀ ਕਰਦੀ ਹੈ, ਆਲੇ ਦੁਆਲੇ ਦੀ ਭਾਲ ਕੀਤੀ ਜਾਂਦੀ ਹੈ ਤਾਂ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ। ਸੋਨਮ ਪਹਿਲਾਂ ਹੀ ਪੁਲਿਸ ਦੀ ਗ੍ਰਿਫਤ ਦੇ ਵਿੱਚ ਸੀ। ਇੱਥੋਂ ਤੱਕ ਜਿਹੜੀ ਸੋਨਮ ਸੀ ਉਹ ਲੋਕਾਂ ਲਈ ਇੱਕ ਵਿਚਾਰੀ ਸੀ ਜਿਹਦੇ ਨਾਲ ਬਹੁਤ ਮਾੜਾ ਹੋਇਆ, ਜਿਹਦਾ ਸਾਰਾ ਪਰਿਵਾਰ ਹੀ ਖਤਮ ਹੋ ਗਿਆ। ਤੇ ਜਦੋਂ ਪੁਲਿਸ ਉਹਨੂੰ ਫੜਦੀ ਹੈ, ਹਜੇ ਵੀ ਲੋਕਾਂ ਨੂੰ ਇਹ ਸੀ ਵੀ ਪੁਲਿਸ ਗਲਤ ਕਰ ਰਹੀ ਹੈ। ਪਰ ਜਦੋਂ ਫਿਰ ਇਹਨਾਂ ਤੋਂ ਸਖਤੀ ਦੇ ਨਾਲ ਪੁਲਿਸ ਆਪਣੇ ਅੰਦਾਜ਼ ਦੇ ਵਿੱਚ ਪੁੱਛਗਿੱਛ ਕਰਦੀ ਹੈ, ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ ਉਸ ਕਹਾਣੀ ਦੇ ਅਨੁਸਾਰ ਜਿਹੜਾ ਇਹ ਕਬੂਲਪੁਰ ਪਿੰਡ ਸੀ ਉਸ ਸਮੇਂ ਇਹਦਾ ਜਿਹੜੇ ਵਿਕਾਸ ਦੀ ਗੱਲ ਕਰੀਏ ਤੇ ਨਾਲੀਆਂ ਤੇ ਗਲੀਆਂ ਤੱਕ ਸੀਮਤ ਸੀ, ਕੋਈ ਬਹੁਤਾ ਵਿਕਾਸ ਨਹੀਂ ਸੀ, ਕੋਈ ਬਹੁਤ ਲੋਕ ਹਾਈ ਫਾਈ ਨਹੀਂ ਸੀ ਉਸ ਪਿੰਡ ਦੇ ਵਿੱਚ, ਆਮ ਲੋਕਾਂ ਦਾ ਪਿੰਡ ਸੀ ਉਹ। ਤੇ ਹਰਿਆਣੇ ਦੇ ਵਿੱਚ ਖਾਸ ਕਰਕੇ ਫਿਰ ਵੀ ਉੱਥੇ ਉਹਦੇ ਮਾਂ-ਪਿਓ ਨੇ, ਉਹਦੇ ਦਾਦੇ ਦਾਦੀ ਨੇ ਉਸ ਪਿੰਡ ਤੋਂ ਦੂਰ ਉਹਨੂੰ ਕਾਲਜ ਪੜ੍ਹਨ ਲਈ ਭੇਜਿਆ ਵੀ ਇਹ ਲੜਕੀ ਪੜ੍ਹ ਕੇ ਆਪਣਾ ਫਿਊਚਰ ਵਧੀਆ ਬਣਾਏ, ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰੇ, ਆਪਣੀ ਜ਼ਿੰਦਗੀ ਜਿਹੜੀ ਉਹ ਬਿਹਤਰ ਬਣਾਏ। ਉਹ ਲੜਕੀ ਕਾਲਜ ਜਾਣਾ ਸ਼ੁਰੂ ਕਰਦੀ ਹੈ, ਪਰ ਜਿਹੜੀ ਕਹਾਣੀ ਨਿਕਲਦੀ ਹੈ ਬਾਹਰ, ਨਵੀਨ ਤੇ ਸੋਨਮ ਨੇੜੇ ਨੇੜੇ ਘਰ ਹੁੰਦੇ ਨੇ, ਇਕੱਠੇ ਹੀ ਇਹ ਖੇਡਦੇ ਵੱਡੇ ਹੁੰਦੇ ਨੇ, ਪੜ੍ਹਦੇ ਨੇ, ਕਾਲਜ ਪਹੁੰਚਦੇ ਨੇ। ਕਾਲਜ ਪਹੁੰਚਦੇ ਪਹੁੰਚਦਿਆਂ ਇਹਨਾਂ ਦੀ ਇੱਕ ਦੂਜੇ ਵੱਲ ਅਟਰੈਕਸ਼ਨ ਵੱਧਦੀ ਹੈ। ਅੱਖਾਂ ਇਹਨਾਂ ਦੀਆਂ ਚਾਰ ਹੁੰਦੀਆਂ ਨੇ, ਪੜ੍ਹਦੇ ਪੜ੍ਹਦੇ ਇਹਨਾਂ ਦਾ ਆਪਸ ਦੇ ਵਿੱਚ ਪਿਆਰ ਹੁੰਦਾ ਤੇ ਨਾਲ ਜਿਉਣ ਮਰਨ ਦੀਆਂ ਕਸਮਾਂ ਖਾਧੀਆਂ ਜਾਂਦੀਆਂ ਨੇ। ਇਕੱਠੇ ਜਾਣਾ, ਹੁਣ ਰੋਹਤਕ ਜਾਣਾ, ਇੱਥੇ ਉਹਨਾਂ ਨੂੰ ਕੋਈ ਨਹੀਂ ਸੀ ਦੇਖਦਾ। ਜਿਸ ਲੜਕੀ ਨੂੰ ਘਰ ਦੇ ਇੱਕ ਵਿਸ਼ਵਾਸ ਤੇ ਭੇਜਦੇ ਨੇ, ਪਰ ਉਹ ਲੜਕੀ ਉੱਥੇ ਜਾ ਕੇ ਜਿਹੜੇ ਉਹਦੇ ਕਦਮ ਨੇ ਉਹ ਭਟਕਦੇ ਨੇ ਤੇ ਇਹਨਾਂ ਦੋਨਾਂ ਦੇ ਇੱਕੋ ਹੀ ਗੋਤ ਦੇ ਸੀ, ਗੁਆਂਢੀ ਸੀ, ਆਪਸ ਦੇ ਵਿੱਚ ਸਰੀਰਕ ਸੰਬੰਧ ਬਣਦੇ ਨੇ, ਜਿਨ੍ਹਾਂ ਨੂੰ ਆਪਾਂ ਨਜਾਇਜ਼ ਸੰਬੰਧ ਕਹਾਂਗੇ। ਹੌਲੀ ਹੌਲੀ ਇਹ ਗੱਲ, ਕਿਉਂਕਿ ਇਸ਼ਕ ਮੁਸ਼ਕ ਕਦੇ ਵੀ ਛੁਪਾਇਆ ਛੁਪਦਾ ਨਹੀਂ, ਘਰ ਪਤਾ ਲੱਗਦਾ, ਲੜਕੀ ਨੂੰ ਸਮਝਾਇਆ ਜਾਂਦਾ, ਪਰ ਇਹ ਲੱਤ ਐਸੀ ਹੈ ਵੀ ਕੋਈ ਵੀ ਸਮਝਣ ਵਾਸਤੇ ਉਸ ਸਮੇਂ ਤਿਆਰ ਨਹੀਂ ਹੁੰਦਾ ਤੇ ਉਹ ਲੜਕੀ ਵੀ ਨਹੀਂ ਸਮਝਦੀ। ਫਿਰ ਉਹਨੂੰ ਡਾਂਟਿਆ ਜਾਂਦਾ, ਪਰ ਉਸ ਦੇ ਬਾਵਜੂਦ ਵੀ ਘਰਦਿਆਂ ਨੂੰ ਪਤਾ ਲੱਗਦਾ ਵੀ ਇਹ ਦੋਨੋਂ ਉੱਥੇ ਜਾ ਕੇ ਮਿਲਦੇ ਨੇ। ਫਿਰ ਉਹਦਾ ਕਾਲਜ ਬੰਦ ਕਰ ਦਿੱਤਾ ਜਾਂਦਾ, ਉਹਨੂੰ ਘਰ ਦੇ ਕੰਮਾਂ 'ਚ ਲਾਇਆ ਜਾਂਦਾ ਵੀ ਤੂੰ ਇੰਨੇ ਜੋਗੀ ਹੈ, ਤੂੰ ਅੱਗੇ ਕੁਝ ਨਹੀਂ ਕਰ ਸਕਦੀ, ਤੂੰ ਘਰ ਦੇ ਕੰਮ ਹੀ ਕਰ, ਵੀ ਅਸੀਂ ਜਿਹੜਾ ਤੇਰੇ ਤੇ ਵਿਸ਼ਵਾਸ ਕੀਤਾ ਉਹ ਗਲਤ ਕੀਤਾ। ਇਹ ਦੌਰ ਉਹ ਸੀ ਜਦੋਂ ਹਰਿਆਣੇ ਦੇ ਵਿੱਚ ਕਈ ਆਨਰ ਕਿਲਿੰਗ ਹੋਈਆਂ ਸੀ। ਇੱਕ ਗੋਤ ਜਾਂ ਇੱਕ ਪਿੰਡ ਦੇ ਵਿੱਚ ਵਿਆਹ ਕਈਆਂ ਨੇ ਕੀਤਾ ਤੇ ਖਾਪ ਪੰਚਾਇਤਾਂ ਵੱਲੋਂ ਵੀ ਉਹਨਾਂ ਨੂੰ ਮਾਰਨ ਦੇ ਹੁਕਮ ਦਿੱਤੇ ਗਏ, ਜਾਂ ਪਰਿਵਾਰ ਵਾਲਿਆਂ ਨੇ ਮਾਰਿਆ ਜਾਂ ਪਿੰਡ ਵਾਲਿਆਂ ਨੇ ਮਾਰਿਆ। ਕਾਫੀ ਕੇਸ ਉਸ ਸਮੇਂ ਇਹ ਸਾਹਮਣੇ ਆਏ ਸੀ। ਹੁਣ ਪਰਿਵਾਰ ਦੀ ਨਜ਼ਰ ਦੇ ਵਿੱਚ ਇਹਨਾਂ ਦੋਨਾਂ ਦਾ ਸੰਪਰਕ ਜਿਹੜਾ ਟੁੱਟ ਚੁੱਕਿਆ ਸੀ, ਮੇਲ ਜੋਲ ਬੰਦ ਹੋ ਚੁੱਕਿਆ ਸੀ। ਪਰ ਇਹਦੇ ਕੋਲ ਇੱਕ ਫੋਨ ਨੰਬਰ ਹੁੰਦਾ ਤੇ ਸਿਮ ਹੁੰਦੀ ਹੈ, ਜਿਸ ਦੇ ਨਾਲ ਇਹ ਦੋਨੋਂ ਇੱਕ ਦੂਜੇ ਦੇ ਟੱਚ ਦੇ ਵਿੱਚ ਹੁੰਦੇ ਨੇ। ਇਹ ਪਰਿਵਾਰ ਨੂੰ ਨਹੀਂ ਸੀ ਪਤਾ। ਇਹਨਾਂ ਨੂੰ ਵੀ ਫਿਰ ਕਿਤੇ ਨਾ ਕਿਤੇ ਲੱਗਦਾ ਸੀ ਹੋ ਸਕਦਾ ਵੀ ਸਾਨੂੰ ਵੀ ਉਹਨਾਂ ਵਾਂਗੂ ਕਿਤੇ ਮਾਰ ਨਾ ਦਿੱਤਾ ਜਾਏ, ਤੇ ਫਿਰ ਇਹ ਪਲੈਨਿੰਗ ਕਰਦੇ ਨੇ। ਜਿਹੜੀ ਸੋਨਮ ਹੁੰਦੀ ਹੈ ਉਹ ਨਵੀਨ ਨੂੰ ਕਹਿੰਦੀ ਹੈ ਵੀ ਹੋ ਸਕਦਾ ਹੈ ਆਪਾਂ ਨੂੰ ਮਾਰ ਦੇਣ, ਇਸ ਤੋਂ ਪਹਿਲਾਂ ਆਪਾਂ ਹੀ ਉਹਨਾਂ ਨੂੰ ਖਤਮ ਕਰ ਦਈਏ। ਨਵੀਨ ਇਸ ਗੱਲ ਵਾਸਤੇ ਨਹੀਂ ਮੰਨਦਾ, ਪਰ ਫਿਰ ਉਹਨੂੰ ਇਮੋਸ਼ਨਲੀ ਬਲੈਕਮੇਲ ਕੀਤਾ ਜਾਂਦਾ। ਫਿਰ ਜਦੋਂ ਪੂਰੀ ਪਲਾਨਿੰਗ ਕਰਦੇ ਨੇ, ਫਿਰ ਇਹ ਜਿਹੜੀ ਪਲਾਨ ਕਰਦੇ ਨੇ ਵੀ ਇਸ ਤੋਂ ਪਹਿਲਾਂ ਇਹਨਾਂ ਨੂੰ ਬੇਹੋਸ਼ ਕੀਤਾ ਜਾਏ। ਨਵੀਨ ਆਪਣੇ ਇੱਕ ਦੋਸਤ, ਸ਼ਾਇਦ ਉਹਦੇ ਮਾਮੇ ਦਾ ਲੜਕਾ ਸੀ ਜਸਵੀਰ, ਉਹਦੇ ਨਾਲ ਸੰਪਰਕ ਕਰਦਾ। ਉਹ ਅੱਗੋਂ ਆਪਣੇ ਇੱਕ ਮੈਡੀਕਲ ਵਾਲਾ ਦੋਸਤ ਹੁੰਦਾ ਓਮਵੀਰ, ਉਹਦੇ ਤੋਂ ਬਹੁਤ ਵੱਡੀ ਮਾਤਰਾ ਦੇ ਵਿੱਚ ਨੀਂਦ ਦੀਆਂ ਗੋਲੀਆਂ ਲੈ ਕੇ ਆਉਂਦਾ। ਇਹ ਗੋਲੀਆਂ ਪਹੁੰਚਦੀਆਂ ਨੇ ਸੋਨਮ ਕੋਲ। ਸੋਨਮ ਉਹ ਗੋਲੀਆਂ ਪੀਸਦੀ ਹੈ ਤੇ ਸਾਰੇ ਪਰਿਵਾਰ ਨੂੰ ਰਾਤ ਦੇ ਖਾਣੇ ਦੇ ਵਿੱਚ ਮਿਲਾ ਕੇ ਦੇ ਦਿੰਦੀ ਹੈ। ਸਾਰੇ ਜਦੋਂ ਸੌਂ ਜਾਂਦੇ ਨੇ, ਇੱਕ ਸੌਂ ਕੀ ਜਾਂਦੇ ਨੇ, ਇੱਕ ਤਰੀਕੇ ਦੇ ਨਾਲ ਬੇਹੋਸ਼ੀ ਦੀ ਹਾਲਤ ਦੇ ਵਿੱਚ ਚਲੇ ਜਾਂਦੇ ਨੇ। ਫਿਰ ਇਹ ਫੋਨ ਕਰਕੇ ਨਵੀਨ ਨੂੰ ਆਪਣੇ ਘਰ ਬੁਲਾਉਂਦੀ ਹੈ। ਇਸੇ ਕਰਕੇ ਕੋਈ ਵੀ ਫੋਰਸਫੁਲ ਐਂਟਰੀ ਦਾ ਪ੍ਰੂਫ ਨਹੀਂ ਸੀ ਮਿਲਿਆ, ਕਿਉਂਕਿ ਐਂਟਰੀ ਦੇਣ ਵਾਲਾ ਤਾਂ ਖੁਦ ਘਰ ਦਾ ਹੀ ਸ਼ਖਸ ਸੀ।
ਉਹ ਘਰ ਦੇ ਵਿੱਚ ਆਉਂਦਾ, ਆਪਣੇ ਨਾਲ ਰੱਸੀਆਂ ਲੈ ਕੇ ਆਉਂਦਾ। ਫਿਰ ਉਹਨਾਂ ਰੱਸੀਆਂ ਦੇ ਨਾਲ ਸਭ ਤੋਂ ਪਹਿਲਾਂ ਜਿਹੜੀ ਦਾਦੀ ਹੁੰਦੀ ਹੈ ਭੂਰੀ ਦੇਵੀ, ਉਹਦਾ ਕਤਲ ਕੀਤਾ ਜਾਂਦਾ ਗਲ ਘੁੱਟ ਕੇ, ਕਿਉਂਕਿ ਉਹ ਐਸੀ ਬੇਹੋਸ਼ੀ ਦੇ ਵਿੱਚ ਗਏ ਸੀ, ਉਹਨਾਂ ਨੂੰ ਹੋਸ਼ ਹੀ ਨਹੀਂ ਆਉਂਦਾ। ਬੇਹੋਸ਼ੀ ਦੇ ਵਿੱਚ ਹੀ ਭੂਰੀ ਦੇਵੀ ਨੂੰ ਖਤਮ ਕੀਤਾ ਜਾਂਦਾ ਹੈ। ਫਿਰ ਆਪਣੇ ਪਿਓ ਨੂੰ, ਮਾਂ ਨੂੰ ਤੇ ਆਪਣੇ ਭਰਾ ਨੂੰ, ਜਿਸ ਮਾਂ ਪਿਓ ਨੇ ਉਹਨੂੰ ਜਨਮ ਦਿੱਤਾ, ਪਾਲਿਆ ਪੋਸਿਆ ਤੇ ਇਸ ਲੈਵਲ ਬਣਾਇਆ, ਉਹਨਾਂ ਨੂੰ ਮਾਰਦੀ ਹੈ। ਫਿਰ ਆਪਣੇ ਭਰਾ ਨੂੰ ਤੇ ਫਿਰ ਆਪਣੇ ਚਾਚੇ ਦੇ ਬੱਚਿਆਂ ਨੂੰ, ਛੋਟੇ-ਛੋਟੇ ਮਾਸੂਮ ਬੱਚਿਆਂ ਤੇ ਵੀ ਤਰਸ ਨਹੀਂ ਆਉਂਦਾ। ਇਸ ਕਦਰ ਇੰਨੇ ਦੋਨੋਂ ਦਰਿੰਦਗੀ ਇਹਨਾਂ ਦੇ ਅੰਦਰ ਆ ਜਾਂਦੀ ਹੈ। ਇੱਥੇ ਹੀ ਬਸ ਨਹੀਂ ਹੁੰਦੀ। 7 ਕਤਲ ਕਰਨ ਤੋਂ ਬਾਅਦ ਸੋਚੋ ਵੀ ਬੰਦਾ ਕੀ ਸੋਚਦਾ ਹੋਣਾ, ਕੀ ਮਨ ਤੇ ਬੀਤਦੀ ਹੋਣੀ। ਵੀ ਇੱਕ ਇਹ ਆਪਾਂ ਸੋਚੀਏ ਵੀ ਇਹਨਾਂ ਨੇ ਦੁਖੀ ਹੋ ਕੇ ਕੁਝ ਕੀਤਾ, ਤਾਂ ਬੰਦੇ ਦੀ ਜਿਹੜੀ ਮਨੋਦਸ਼ਾ ਹੋਰ ਤਰੀਕੇ ਦੀ ਹੁੰਦੀ ਹੈ। ਇਹਨਾਂ ਨੂੰ ਮਾਰਨ ਤੋਂ ਬਾਅਦ ਇਹ ਦੋਨੋਂ ਜਣੇ ਭੂਰੀ ਦੇਵੀ ਦੇ ਕਮਰੇ ਦੇ ਵਿੱਚ ਉਹਦੇ ਕੋਲ ਉਹ ਬਜ਼ੁਰਗ ਦੀ ਜਿੱਥੇ ਲਾਸ਼ ਪਈ ਸੀ, ਉੱਥੋਂ ਆਪਸ ਦੇ ਵਿੱਚ ਸਰੀਰਕ ਸੰਬੰਧ ਬਣਾਉਂਦੇ ਨੇ। ਇਹਨਾਂ ਨੂੰ ਨਾ ਤਾਂ ਉਹ 7 ਕਤਲਾਂ ਦਾ ਜਾਂ ਪਰਿਵਾਰ ਨੂੰ ਮਾਰਨ ਦਾ ਕਿਸੇ ਤਰੀਕੇ ਦਾ ਕੋਈ ਦੁੱਖ ਨਹੀਂ ਹੁੰਦਾ, ਜੈਸੀ ਇਹ ਘਿਨਾਉਣੀ ਹਰਕਤ ਨੂੰ ਅੰਜਾਮ ਦਿੰਦੇ ਨੇ। ਉਸ ਤੋਂ ਬਾਅਦ ਨਵੀਨ ਚਲਾ ਜਾਂਦਾ। ਫਿਰ ਇਹਨੂੰ ਸੀ ਵੀ ਸੱਚੇ ਹੋਣ ਲਈ ਇਹਨਾਂ ਤੇ ਸ਼ੱਕ ਨਾ ਜਾਏ, ਉਹਨੂੰ ਕੀਮਤੀ ਸਮਾਨ ਘਰ ਦਾ ਦਿੱਤਾ ਜਾਂਦਾ, ਬਾਕੀ ਸਮਾਨ ਖਿਲਾਰ ਦਿੱਤਾ ਜਾਂਦਾ। ਫਿਰ ਕੁਝ ਗੋਲੀਆਂ ਆਪ ਖਾ ਕੇ ਆਪਣੇ ਕੱਪੜੇ ਪਾੜ ਕੇ ਤੇ ਬਾਥਰੂਮ ਦੇ ਵਿੱਚ ਚਲੀ ਜਾਂਦੀ ਹੈ। ਅਪਰਾਧੀ ਜਿੰਨਾ ਮਰਜ਼ੀ ਸਿਆਣਾ ਹੋਵੇ, ਪਰ ਗਲਤੀਆਂ ਤੇ ਗਲਤੀਆਂ ਉਤੋਂ ਹੁੰਦੀਆਂ ਹੀ ਨੇ। 7 ਕਤਲ ਕਰਨ ਤੋਂ ਬਾਅਦ ਇਹ ਆਪਣੇ ਕੱਪੜੇ ਪਾੜ ਕੇ ਬਾਥਰੂਮ ਦੇ ਵਿੱਚ ਪੈ ਜਾਂਦੀ ਹੈ। ਸਵੇਰੇ ਫਿਰ ਜੋ ਕੁਝ ਹੁੰਦਾ ਹੈ, ਇਹ ਗੱਲ ਇੰਨੀ ਹਾਈਲਾਈਟ ਹੁੰਦੀ ਹੈ, ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਫਿਰ ਉਹ ਰੱਸੀਆਂ ਬਰਾਮਦ ਕੀਤੀਆਂ ਜਾਂਦੀਆਂ ਨੇ ਜਿਨ੍ਹਾਂ ਦੇ ਨਾਲ ਇਹਨਾਂ ਨੇ ਗਲ ਘੁੱਟੇ ਸਾਰੇ ਪਰਿਵਾਰ ਦੇ। ਫਿਰ ਉਹ ਬ੍ਰਸ਼ ਬਰਾਮਦ ਕੀਤਾ ਜਾਂਦਾ, ਇੱਕ ਬ੍ਰਸ਼ ਹੁੰਦਾ ਜਿਹਦੇ ਨਾਲ ਇਹਨੇ ਉਹ ਗੋਲੀਆਂ ਪੀਸੀਆਂ ਸੀ। ਤੇ ਫਿਰ ਇਹਨਾਂ ਦੋਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ। ਕੋਰਟ ਦੇ ਵਿੱਚ ਟ੍ਰਾਇਲ ਚੱਲਦਾ। ਹੁਣ ਭੁਪਿੰਦਰ ਸਿੰਘ ਦੀ ਮਨੋਦਸ਼ਾ ਕੀ ਹੋਏਗੀ, ਜਿਹਦੀ ਪਤਨੀ ਦੀ ਮੌਤ ਪਹਿਲਾਂ ਹੋ ਚੁੱਕੀ ਸੀ ਤੇ 3 ਬੱਚੇ ਹੁੰਦੇ ਨੇ, ਤਿੰਨੋਂ ਦੇ ਤਿੰਨੇ ਇਹ ਦੋਨਾਂ ਪਾਪੀਆਂ ਨੇ ਖਤਮ ਕਰ ਦਿੱਤੇ ਸੀ। ਉਹਦਾ ਰੋ ਰੋ ਕੇ ਬੁਰਾ ਹਾਲ ਹੁੰਦਾ ਵੀ ਮੇਰਾ ਸਾਰਾ ਕੁਝ ਹੀ ਖਤਮ ਹੋ ਗਿਆ। ਉਹਨੇ ਆਪਣਾ ਵੀ ਸਾਰਾ ਕੁਝ ਖਤਮ ਕਰ ਲਿਆ। 4 ਮਾਰਚ 2014 ਨੂੰ ਰੋਹਤਕ ਜ਼ਿਲ੍ਹਾ ਅਦਾਲਤ ਵੱਲੋਂ ਇਹਨਾਂ ਦੋਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਜੋ ਕੁਝ ਕੀਤਾ ਬਹੁਤ ਮਾੜਾ ਕੀਤਾ, ਜਿਨ੍ਹਾਂ ਨੇ ਤੁਹਾਨੂੰ ਪਾਲਿਆ ਪੋਸਿਆ, ਪੜ੍ਹਾਇਆ, ਪੂਰਾ ਪਰਿਵਾਰ ਖਤਮ ਕੀਤਾ, ਇਸ ਤੋਂ ਵੀ ਜ਼ਿਆਦਾ ਜਿਹੜੀ ਘਿਨਾਉਣੀ ਹਰਕਤ ਤੁਸੀਂ ਇੱਕ ਲਾਸ਼ ਦੇ ਕੋਲ, ਆਪਣੀ ਦਾਦੀ ਦੀ ਲਾਸ਼ ਦੇ ਕੋਲ ਜਿਹੜੇ ਸਰੀਰਕ ਸੰਬੰਧ ਬਣਾਏ 7 ਕਤਲ ਕਰਨ ਤੋਂ ਬਾਅਦ, ਤੁਸੀਂ ਰਾਖਸ਼ਾਂ ਦੀ ਸ਼੍ਰੇਣੀ ਦੇ ਵਿੱਚ ਆਉਂਦੇ ਹੋ। ਤੇ ਇਹਨਾਂ ਦੋਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ। ਫਾਂਸੀ ਦੀ ਸਜ਼ਾ ਤੋਂ ਬਾਅਦ ਵੀ ਇਹਨਾਂ ਦੇ ਚਿਹਰੇ ਤੇ ਕੋਈ ਐਸਾ ਨਹੀਂ ਲੱਗਦਾ ਇਹਨਾਂ ਨੂੰ ਪਛਤਾਵਾ ਜਾਂ ਡਰ ਹੋਵੇ। ਕਾਨੂੰਨ ਦਾ ਡਰ ਵੀ ਨਹੀਂ ਇਹਨਾਂ ਨੂੰ ਹੁੰਦਾ ਤੇ ਇਹਨਾਂ ਨੂੰ ਇਹ ਆਪਣੇ ਕੀਤੇ ਤੇ ਕੋਈ ਪਛਤਾਵਾ ਵੀ ਨਹੀਂ ਹੁੰਦਾ। ਇਹ ਆਪਣੀ ਜਿਹੜੀ ਅਪੀਲ ਹੈ ਫਿਰ ਹਾਈ ਕੋਰਟ ਦੇ ਵਿੱਚ ਲਾਈ ਜਾਂਦੀ ਹੈ, ਉੱਥੇ ਕੇਸ ਚੱਲਦਾ ਤੇ 2018 ਦੇ ਵਿੱਚ ਇਹ ਸਜ਼ਾ ਨੂੰ ਬਰਕਰਾਰ ਰੱਖਿਆ ਜਾਂਦਾ ਵੀ ਤੁਸੀਂ ਇਸੇ ਦੇ ਕਾਬਲ ਹੋ, ਜੋ ਤੁਸੀਂ ਕੁਝ ਕੀਤਾ ਤੁਹਾਨੂੰ ਫਾਂਸੀ ਹੀ ਹੋਣੀ ਚਾਹੀਦੀ ਹੈ।
ਇੱਥੋਂ ਵੀ ਇਹਨਾਂ ਦੇ ਦਿਮਾਗ ਦੇ ਵਿੱਚ ਕੋਈ ਡਰ ਨਹੀਂ ਹੁੰਦਾ। ਫਿਰ ਇਹਨਾਂ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਅਪੀਲ ਕੀਤੀ ਜਾਂਦੀ ਹੈ। ਇੱਕ ਵਾਰੀ ਸੁਪਰੀਮ ਕੋਰਟ ਵੱਲੋਂ ਇਹਨਾਂ ਦੀ ਫਾਂਸੀ ਤੇ ਰੋਕ ਲਾ ਦਿੱਤੀ ਜਾਂਦੀ ਹੈ, ਪਰ ਹਜੇ ਤੱਕ ਸੁਪਰੀਮ ਕੋਰਟ ਵੱਲੋਂ ਵੀ ਕੋਈ ਅੰਤਿਮ ਫੈਸਲਾ ਨਹੀਂ ਆਇਆ ਵੀ ਇਹਨਾਂ ਦੀ ਫਾਂਸੀ ਤੇ ਪੱਕੀ ਰੋਕ ਲਾਈ ਜਾਂਦੀ ਹੈ ਜਾਂ ਉਹਨੂੰ ਉਮਰ ਕੈਦ ਦੇ ਵਿੱਚ ਤਬਦੀਲ ਕੀਤਾ ਜਾਂਦਾ ਹੈ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਇਹ ਦੋਨੋਂ ਜਣੇ ਜਿਹੜੇ ਨੇ ਜੇਲ੍ਹ ਦੇ ਵਿੱਚ ਆਪਣੀ ਸਜ਼ਾ ਭੁਗਤ ਰਹੇ ਨੇ। ਇਹਨਾਂ ਦੇ ਨਾਲ ਨਾਲ ਜਿਹੜਾ ਜਸਬੀਰ ਸਿੰਘ ਹੈ, ਉਹਨੂੰ ਵੀ ਉਮਰ ਕੈਦ ਦੀ ਸਜ਼ਾ ਹੁੰਦੀ ਹੈ। ਜਿਹੜਾ ਓਮਵੀਰ ਸੀ, ਜਿਹਦੀ ਦੁਕਾਨ ਤੋਂ ਆਈਆਂ, ਉਹਨੂੰ ਬਾਇੱਜ਼ਤ ਬਰੀ ਕਰ ਦਿੱਤਾ ਜਾਂਦਾ ਹੈ। ਇੱਕ ਐਸੀ ਲੜਕੀ ਜਿਹਨੂੰ ਪਰਿਵਾਰ ਨੇ ਪੜ੍ਹਾ ਲਿਖਾ ਕੇ ਕਿਸੇ ਮੁਕਾਮ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਉਹਨੂੰ ਆਜ਼ਾਦੀ ਦਿੱਤੀ, ਪਰ ਉਸ ਆਜ਼ਾਦੀ ਦਾ ਉਹ ਇੰਨਾ ਨਜਾਇਜ਼ ਫਾਇਦਾ ਚੱਕਦੀ ਹੈ ਤੇ ਅੱਗੇ ਚੱਲ ਕੇ ਆਪਣੇ ਪੂਰੇ ਪਰਿਵਾਰ ਨੂੰ ਹੀ ਖਤਮ ਕਰ ਦਿੰਦੀ ਹੈ। ਉਹਦੇ ਵਿੱਚ ਸਾਥ ਦਿੰਦਾ ਹੈ ਉਹਦਾ ਗਵਾਂਢੀ, ਉਹਦਾ ਜਿਹੜਾ ਆਸ਼ਿਕ ਹੁੰਦਾ ਨਵੀਨ। ਇਹਨਾਂ ਨੇ ਆਪਣੀ ਜ਼ਿੰਦਗੀ ਬਰਬਾਦ ਕੀਤੀ, ਆਪਣੇ ਪਰਿਵਾਰ ਦੀ ਜ਼ਿੰਦਗੀ ਬਰਬਾਦ ਕੀਤੀ, ਕਿੰਨੀਆਂ ਜ਼ਿੰਦਗੀਆਂ ਇਹਨਾਂ ਨੇ ਤਹਿਸ ਨਹਿਸ ਕੀਤੀਆਂ। ਹੋ ਸਕਦਾ ਆਪਣੀ ਜਿਹੜੀ ਸਾਰੀ ਜ਼ਿੰਦਗੀ ਹੈ, ਜਾਂ ਤਾਂ ਇਹਨਾਂ ਨੂੰ ਫਾਂਸੀ ਹੋਏਗੀ ਜਾਂ ਹੋ ਸਕਦਾ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਬਤੀਤ ਕਰਨ। ਤੇ ਉਹ ਤਕਦੀਰ ਸਿੰਘ ਜਿਹਦਾ ਭਰਿਆ ਪੂਰਾ ਪਰਿਵਾਰ ਸੀ, ਮਿੰਟਾਂ ਦੇ ਵਿੱਚ ਤਬਾਹ ਹੋ ਗਿਆ। ਸਾਰਾ ਪਰਿਵਾਰ ਇੱਕ 7 ਜੀ ਘਰ ਦੇ ਇਕੱਠੇ ਇੱਕੋ ਰਾਤ ਦੇ ਵਿੱਚ ਖਤਮ ਹੋ ਜਾਂਦੇ ਨੇ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖਿਓ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।